ਜ਼ਿੰਮੇਵਾਰੀ ਲੈ ਰਹੇ ਆ ਰੋਬਿਨ ਜੀ ਬੜੇ ਵਧੀਆ ਤਰੀਕੇ ਦੇ ਨਾਲ। ਬਗੈਰ ਨੰਬਰ ਤੋਂ ਕੋਈ ਵੀ ਅੱਗੇ ਨਹੀਂ ਆਏਗਾ। ਹਿਮਾਨੀ ਸ਼ਰਮਾ ਔਰ ਰੋਬਿਨ ਦੋਨੇ ਹੀ ਦੇਖ ਕੇ ਭੇਜਣਗੇ ਨੰਬਰ ਵਾਈਜ਼ ਅੱਖਾਂ ਤੇ। ਪਲੀਜ਼ ਸਾਰੇ ਬੈਠ ਜਾਵਾਂਗੇ, ਆਵਾਜ਼ ਨਹੀਂ। ਰੋਬਿਨ ਜੀ ਨੰਬਰ ਭੇਜਣਗੇ, ਉਹੀ ਬੰਦਾ ਅੱਗੇ ਜਾਏਗਾ। ਪਲੀਜ਼ ਬੈਠ ਜਾਓ, ਤੁਹਾਡੇ ਸਭ ਦੇ ਚਰਨਾਂ 'ਚ ਬੇਨਤੀ, ਪਲੀਜ਼ ਬੈਠ ਜਾਓ। ਕਾਫੀ ਲੱਖਾਂ ਦੇ ਵਿੱਚ ਬਣਾ ਕੇ ਤਿਆਰ ਕੀਤਾ ਹੈ। ਸੰਤ ਜੀ ਦੇ ਚਰਨਾਂ 'ਚ ਸ਼ਤ ਸ਼ਤ ਨਮਨ ਹੈ ਔਰ ਇਹਨਾਂ ਸਭ ਦਾ ਇੱਥੇ ਪਹੁੰਚਣ ਤੇ।
ਜੈ ਸ਼੍ਰੀ ਰਾਮ ਜੀ, ਮੇਰਾ ਨਾਮ ਦੀਪਕ ਗੁਪਤਾ, ਮੈਂ ਵਿਦਿਆ ਪ੍ਰਯਾਸ NGO ਦਾ ਮੈਂਬਰ ਹਾਂ। ਸਭ ਤੋਂ ਪਹਿਲਾਂ ਮੈਂ ਚਿਰਾਗ ਨਿਊਜ਼, ਤੁਹਾਡੇ ਨਿਊਜ਼ ਚੈਨਲਾਂ ਦੇ ਦਰਸ਼ਕਾਂ ਨੂੰ ਸਾਰਿਆਂ ਨੂੰ ਧੰਨਵਾਦ ਕਰਦਾ ਕਿ ਤੁਸੀਂ ਇੱਥੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਵਿੱਚ ਆਏ ਹੋ। ਅੱਜ ਦਾ ਜਿਹੜਾ ਕੈਂਪ ਹੈ, ਵਿਦਿਆ ਪ੍ਰਯਾਸ NGO ਵੱਲੋਂ ਗੌਰਵ ਜੈਨ ਜੀ ਦੇ ਅਧਿਅਕਸ਼ਤਾ ਵਿੱਚ ਲਗਾਇਆ ਜਾ ਰਿਹਾ ਹੈ। ਸਾਰੇ ਟੀਮ ਮੈਂਬਰ ਦੇ ਸਹਿਯੋਗ ਨਾਲ ਇਹ ਫ੍ਰੀ ਮੈਡੀਕਲ ਕੈਂਪ ਆ, ਉਹਦੇ ਨਾਲ ਨਾਲ ਬਲੱਡ ਡੋਨੇਸ਼ਨ ਕੈਂਪ ਵੀ ਲਗਾਇਆ ਜਾ ਰਿਹਾ ਹੈ। ਇਹ ਕੈਂਪ ਨਿਊ ਮਾਧੋਪੁਰੀ 5 ਨੰਬਰ ਗਲੀ ਹਨੂੰਮਾਨ ਮੰਦਿਰ ਵਿਖੇ ਲਗਾਇਆ ਜਾ ਰਿਹਾ, ਜਿਹਦੇ ਵਿੱਚ ਤੁਸੀਂ ਦੇਖਿਆ ਥੱਲੇ ਸੈਂਕੜੇ ਹਿਸਾਬ ਨਾਲ ਜਿਹੜੇ ਲੋੜਵੰਦ ਪੇਸ਼ੈਂਟ ਸੀਗੇ, ਉਹ ਇੱਥੇ ਆ ਕੇ ਫ੍ਰੀ ਜਿਹੜਾ ਕੈਂਪ ਦਾ ਲਾਭ ਲੈ ਰਹੇ ਨੇ। ਬਲੱਡ ਕੈਂਪ ਦੇ ਵਿੱਚ ਵੀ ਤੁਸੀਂ ਦੇਖਿਆ ਦਵਿੰਦਰ ਜੱਗੀ ਜੀ ਵਰਗੇ ਕੌਂਸਲਰ, ਪ੍ਰਵੀਨ ਬਾਂਸਲ ਜੀ, ਹੋਰ ਆਪਣੇ ਸਾਰੇ ਜਿਹੜੇ ਵੀ ਹੈਗੇ ਨੇ ਇੱਥੇ ਮਹਾਨੁਭਾਵ ਪਹੁੰਚੇ ਨੇ, ਉਹਨਾਂ ਦਾ ਵੀ ਇੱਥੇ ਦਿਲ ਦੀ ਗਹਿਰਾਈ ਤੋਂ ਧੰਨਵਾਦ ਹੈ ਜੀ। ਇੱਥੇ ਕੈਂਪ ਜਿਹੜਾ ਹੈ ਕੈਂਸਰ ਹਸਪੀਟਲ ਤੋਂ, ਕੋਕਿਲਾ ਹਸਪੀਟਲ ਤੋਂ, ਨਿਊਟ੍ਰੀਸ਼ਨ ਸੈਂਟਰ ਤੋਂ, ਅੱਖਾਂ ਦਾ, ਦੰਦਾਂ ਦਾ, ਨੱਕ ਦਾ, BP, sugar, Ayurvedic medicine, homeopathic medicine, ਅੱਖਾਂ ਦੇ ਫ੍ਰੀ ਚਸ਼ਮੇ, ਸਾਰਾ ਕੁਝ ਪ੍ਰੋਵਾਈਡ ਕੀਤਾ ਜਾ ਰਿਹਾ ਹੈ। ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਜਿਹੜਾ ਵੀ ਕੋਈ ਦਰਸ਼ਕ ਇਹ ਸੁਣ ਰਿਹਾ, ਜਿਹੜਾ ਵੀ ਕੋਈ ਲੋੜਵੰਦ ਅੱਗੇ ਹੈ, ਇਸ ਕੈਂਪ ਦੇ ਵਿੱਚ ਆ ਕੇ ਆਪਣਾ ਲਾਭ ਲਵੇ ਔਰ ਜ਼ਿਆਦਾ ਤੋਂ ਜ਼ਿਆਦਾ ਇਹਨੂੰ ਸ਼ੇਅਰ ਕਰੇ। ਵਿਦਿਆ ਪ੍ਰਯਾਸ NGO ਵੱਲੋਂ ਮੈਂ ਦੀਪਕ ਗੁਪਤਾ ਮੈਂਬਰ ਦੇ ਨਾਤੇ ਸਾਰੇ ਦਰਸ਼ਕਾਂ ਦਾ ਧੰਨਵਾਦ ਕਰਨਾ ਚਾਹੁੰਦਾ। ਜੈ ਸ਼੍ਰੀ ਰਾਮ।
ਮੈਂ ਬਹੁਤ ਵਧਾਈ ਦਿੰਦਾ ਵਿਦਿਆ ਪ੍ਰਯਾਸ ਦੇ ਸਾਰੇ ਮੈਂਬਰਾਂ ਨੂੰ, ਜਿਹੜੇ ਹਰ ਸੇਵਾ ਦਾ ਕੰਮ, ਚਾਹੇ ਉਹ ਕਿਸੇ ਖੇਤਰ 'ਚ ਹੋਵੇ, ਉਹ ਆਪਣਾ ਯੋਗਦਾਨ ਪਾਉਂਦੇ ਆ। ਸਮਾਜ ਦੇ ਕੰਮ ਦੀ ਆਪਣੀ ਜ਼ਿੰਮੇਵਾਰੀ ਲੈ ਕੇ। ਅੱਜ ਦੇ ਕੱਲ੍ਹ ਕਲਯੁੱਗ ਦੇ ਅੰਦਰ ਹਰ ਇਨਸਾਨ ਆਪਣਾ ਤੇ ਆਪਣੇ ਪਰਿਵਾਰ ਦੇ ਜ਼ਿੰਮੇਵਾਰੀਆਂ ਤੋਂ ਬਾਹਰ ਨਹੀਂ ਨਿਕਲਦਾ, ਲੇਕਿਨ ਕੁਝ ਐਸੇ ਲੋਕ ਵੀ ਹੈ ਜਿਹੜੇ ਆਪਣੀ ਜ਼ਿੰਮੇਵਾਰੀਆਂ ਨੂੰ ਪਿੱਛੇ ਰੱਖਦੇ ਹੋਏ ਸਮਾਜ ਦੀ ਜ਼ਿੰਮੇਵਾਰੀ ਨੂੰ ਤਰਜੀਹ ਦਿੰਦੇ ਆ। ਦੇਖੋ, ਅਸੀਂ ਕਹਿੰਦੇ ਹਾਂ ਵਿੱਦਿਆ ਦਾਨ, ਕਿਸੇ ਬੰਦੇ ਨੂੰ ਵਿੱਦਿਆ ਦੇਣਾ, ਇਸ ਤੋਂ ਉੱਤਮ ਕੋਈ ਦਾਨ ਨਹੀਂ ਹੋ ਸਕਦਾ। ਔਰ ਉਸ ਤੋਂ ਬਾਅਦ ਆਪਣੇ ਸਰੀਰ ਦਾ ਕੁਝ ਹਿੱਸਾ ਦੇਣਾ, ਖੂਨ ਦਾਨ, ਸੋ ਐਸੇ ਦੋਨੋਂ ਕੰਮਾਂ 'ਚ ਆਪ ਅੱਗੇ ਲੱਗ ਕੇ, ਕਹਿੰਦੇ ਚੈਰਿਟੀ ਬਿਗਨਸ ਐਟ ਹੋਮ, ਅੱਛਾਈ ਆਪਣੇ ਘਰ ਤੋਂ ਸ਼ੁਰੂ ਹੁੰਦੀ ਹੈ। ਪਹਿਲਾਂ ਆਪ ਦੇਣਾ, ਫਿਰ ਸਮਾਜ ਨੂੰ ਜੋੜਨਾ ਔਰ ਸਾਰੇ ਸਮਾਜ ਨੂੰ ਨਾਲ ਲੈ ਕੇ ਐਸੇ ਵਧੀਆ ਕੰਮ ਕਰ ਰਹੇ ਆ। ਮੈਂ ਉਹਨਾਂ ਨੂੰ ਬਹੁਤ ਵਧਾਈ ਦਿੰਦਾ, ਪਰਮਾਤਮਾ ਅੱਗੇ ਬੇਨਤੀ ਕਰਦਾ ਕਿ ਜਿਸ ਸਦਬੁੱਧੀ ਦੇ ਨਾਲ, ਜਿਸ ਨਿਸ਼ਠਾ ਦੇ ਨਾਲ ਉਹ ਇਹ ਕੰਮ ਕਰ ਰਹੇ ਆ, ਉਹਨਾਂ ਨੂੰ ਹੋਰ ਤਾਕਤ ਦੇਣ ਕਿ ਇਸ ਤਰ੍ਹਾਂ ਹੀ ਆਪਣੇ ਜ਼ਿੰਮੇਵਾਰੀਆਂ ਨਿਭਾਉਣ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਵਧਾਈ।
ਹਾਂਜੀ ਸਰ, ਕੀ ਨਾਮ ਹੈਗਾ ਤੁਹਾਡਾ ਔਰ ਕਿਹੜੀ ਟੀਮ ਹੈਗੀ ਤੁਹਾਡੀ?
ਮੇਰਾ ਨਾਮ ਹੈ ਜੀ ਡਾਕਟਰ ਏਕਜ ਜਿੰਦਲ। ਅਸੀਂ ਮੋਹਨ ਦਾਈ ਓਸਵਾਲ ਹਸਪੀਟਲ ਦੇ ਬਲੱਡ ਬੈਂਕ ਤੋਂ ਆਏ ਹਾਂ।
ਸਰ, ਹੁਣ ਤੱਕ ਕਿੰਨੇ ਡੋਨਰ ਹੋ ਚੁੱਕੇ?
ਹੁਣ ਤੱਕ 35 ਡੋਨਰ ਹੋ ਚੁੱਕੇ ਨੇ ਜੀ ਤੇ ਇਸ ਬਲੱਡ ਡੋਨੇਸ਼ਨ ਕੈਂਪ ਨੂੰ ਲੋਕਾਂ ਦੀ ਬਹੁਤ ਜ਼ਿਆਦਾ ਸਪੋਰਟ ਮਿਲ ਰਹੀ ਹੈ ਤੇ ਡੋਨਰ ਹੋਰ ਵੱਧ-ਵੱਧ ਕੇ ਆ ਰਹੇ ਨੇ।
ਸਰ, ਜਿੱਦਾਂ ਵੀ ਹੁਣ ਕਿਸੇ ਨੂੰ ਬਲੱਡ ਚਾਹੀਦਾ ਹੋਵੇ ਤੇ ਮਤਲਬ ਉਹ ਪੈਸੇ ਲੈਂਦੇ ਨੇ, ਇੱਧਰੋਂ ਤਾਂ ਫ੍ਰੀ ਆਉਂਦਾ ਜੀ, ਉਹਨਾਂ ਲਈ ਕੀ?
ਇਹ ਕੁਐਸਚਨ ਬਹੁਤ ਸੰਸਥਾਵਾਂ ਤੇ ਹਰ ਆਮ ਆਦਮੀ ਤੱਕ ਇਹਦਾ ਜਵਾਬ ਪਹੁੰਚਣਾ ਚਾਹੀਦਾ ਹੈ। ਸਰਕਾਰ ਵੱਲੋਂ ਬਲੱਡ ਨੂੰ ਟੈਸਟ ਕਰਨ ਵਾਸਤੇ ਪ੍ਰੋਸੈਸਿੰਗ ਚਾਰਜੇਸ ਡਿਸਾਈਡ ਕੀਤੇ ਜਾ ਚੁੱਕੇ ਨੇ। ਹਰ ਬਲੱਡ ਬੈਂਕ ਜਿਹੜੇ ਵੀ ਬਲੱਡ ਆਉਂਦੇ ਨੇ, ਉਹਨਾਂ ਨੂੰ ਟੈਸਟ ਕਰਦਾ ਹੈ। ਉਹ ਟੈਸਟ ਕਿਹੜੇ ਹੁੰਦੇ ਨੇ? Hepatitis B, hepatitis C, HIV, syphilis ਤੇ ਮਲੇਰੀਆ। ਇਹਨਾਂ ਟੈਸਟਾਂ ਨੂੰ ਟੈਸਟ ਕਰਨ ਵਾਸਤੇ ਜਿੰਨਾ ਵੀ ਖਰਚਾ ਆਂਦਾ ਹੈ, ਉਹ ਪ੍ਰੋਸੈਸਿੰਗ ਚਾਰਜੇਸ ਦੇ ਤੌਰ ਤੇ ਸਰਕਾਰੀ ਰੇਟਾਂ ਤੇ ਪੇਸ਼ੈਂਟ ਨੂੰ ਚਾਰਜ ਕੀਤਾ ਜਾਂਦਾ ਹੈ।
ਹੋਰ ਕਿਹੜੀ ਕਿਹੜੀ ਟੀਮ ਇੱਥੇ ਪਹੁੰਚੀ ਹੈ?
ਮੈਂ ਸਿਰਫ ਇਸ ਟਾਈਮ ਆਪਣੀ ਟੀਮ ਬਾਰੇ ਦੱਸ ਸਕਦਾ ਜੀ, ਹੋਰ ਮੈਨੂੰ ਥੱਲੇ ਟੀਮਸ ਬਾਰੇ ਜਾਣਕਾਰੀ ਨਹੀਂ ਹੈ।
ਹਾਂਜੀ ਸਰ, ਕੀ ਨਾਮ ਹੈਗਾ? ਅੱਜ ਦਾ ਜਿਹੜਾ ਕੈਂਪ ਲਗਾਇਆ ਗਿਆ, ਕਿਹੜੀ ਜਗ੍ਹਾ ਤੇ ਲਗਾਇਆ ਗਿਆ ਔਰ ਕਿਹੜੇ ਕਿਹੜੇ ਕੈਂਪ ਲੱਗੇ?
ਵਿਦਿਆ ਪ੍ਰਯਾਸ ਐਨਜੀਓ ਦੁਆਰਾ ਇਹ ਤੀਸਰਾ ਵਿਸ਼ਾਲ ਮੈਗਾ ਬਲੱਡ ਕੈਂਪ ਨਾਲ ਮੈਡੀਸਨ ਦਾ ਕੈਂਪ ਲੱਗਿਆ ਹੋਇਆ, ਜਿਹੜੇ ਜ਼ਰੂਰਤਮੰਦ ਲੋਕਾਂ ਦੀ ਜ਼ਰੂਰਤ ਨੂੰ ਦੇਖਦੇ ਹੋਏ ਵਿਦਿਆ ਪ੍ਰਯਾਸ ਐਨਜੀਓ ਲਾਇਆ ਹੈ। ਇਹ ਰਾਮ ਭਗਤ ਹਨੂਮਾਨ ਮੰਦਿਰ, ਨਿਊ ਮਾਧੋਪੁਰੀ, ਗਲੀ ਨੰਬਰ 5 ਦੇ ਵਿੱਚ ਲੱਗਿਆ ਹੋਇਆ, ਜਿੰਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਰੀਬਨ ਹਾਲੇ ਹੀ 250 ਤੋਂ ਪਲੱਸ ਓਪੀਡੀ ਹੋ ਗਈ ਹੈ। ਅਜੇ 11 ਕੁ ਵਜੇ ਦਾ ਟਾਈਮ ਹੈ। ਇਹ 2 ਵਜੇ ਤੱਕ ਕੈਂਪ ਚੱਲਣਾ ਵਾ। ਉਮੀਦ ਹੈ ਕਿ 7-800 ਦੀ ਓਪੀਡੀ ਹੋਏਗੀ। ਵਿਦਿਆ ਪ੍ਰਯਾਸ ਐਨਜੀਓ ਲਗਾਤਾਰ ਪੜ੍ਹਾਈ ਦੇ ਖੇਤਰ ਦੇ ਨਾਲ ਨਾਲ ਮੈਡੀਕਲ ਦੇ ਖੇਤਰ 'ਚ ਬੜੇ ਵਧੀਆ ਤਰੀਕੇ ਕਾਰਜ ਕਰ ਰਹੀ ਹੈ ਔਰ ਸਾਰੇ ਸਮਾਜ ਦਾ ਇਹਦੇ 'ਚ ਬਹੁਤ ਵੱਡਾ ਯੋਗਦਾਨ ਮਿਲਦਾ ਵਾ। ਜਿੰਦੀ ਬਦੌਲਤ ਅਸੀਂ ਇਹ ਕਾਰਜ ਕਰ ਪਾ ਰਹੇ ਹਾਂ। ਇਸ ਕੈਂਪ ਦੇ ਵਿੱਚ ਸਾਡੇ ਸਤੀਸ਼ ਓਸਵਾਲ ਹੌਜ਼ਰੀ ਪਰਿਵਾਰ, ਸਾਡੇ ਅੰਕਿਤ ਜੈਨ ਦੇ ਪਰਿਵਾਰ, ਇਹਨਾਂ ਦਾ ਬੜਾ ਸਹਿਯੋਗ ਰਿਹਾ। ਜਿੰਦੀ ਬਦੌਲਤ ਇਹ ਕੈਂਪ ਸੁਚਾਰੂ ਢੰਗ ਨਾਲ ਚੱਲ ਰਿਹਾ ਵਾ ਔਰ ਇਹ ਬਖੂਬੀ ਆਪ ਸਭ ਦੇ ਸਹਿਯੋਗ ਦੇ ਨਾਲ ਚੱਲ ਰਿਹਾ ਵਾ। ਵਿਦਿਆ ਪ੍ਰਯਾਸ ਐਨਜੀਓ ਹਮੇਸ਼ਾ ਹੀ ਚਾਹੁੰਦੀ ਹੈ ਕਿ ਹਰ ਘਰ ਦੇ ਵਿੱਚ ਐਜੂਕੇਸ਼ਨ ਔਰ ਮੈਡੀਕਲ ਦੀ ਸੁਵਿਧਾ ਹੋਵੇ, ਕਿਸੇ ਨੂੰ ਕੋਈ ਦਿੱਕਤ ਨਾ ਆਵੇ। ਇਸ ਦੇ ਤਹਿਤ ਵਿਦਿਆ ਪ੍ਰਯਾਸ ਐਨਜੀਓ ਪਿਛਲੇ ਲਗਾਤਾਰ ਲੰਬੇ ਸਮੇਂ ਤੋਂ ਕਾਰਜ ਕਰ ਰਹੀ ਹੈ।
ਸਰ, ਤੁਹਾਡੇ ਵੱਲੋਂ ਹੋਰ ਕਿਹੜੇ ਕੰਮ ਕੀਤੇ ਜਾਂਦੇ ਆ?
ਵਿਦਿਆ ਪ੍ਰਯਾਸ ਐਨਜੀਓ ਪੜ੍ਹਾਈ ਦੇ ਨਾਲ ਨਾਲ, ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਮੈਡੀਕਲ ਦਾ ਕੰਮ ਚੱਲ ਹੀ ਰਿਹਾ ਵਾ, ਜ਼ਰੂਰਤਮੰਦ ਕੁੜੀਆਂ ਦੇ ਵਿਆਹ ਕਰਾਣੇ, ਸਕੂਲਾਂ ਦੇ ਵਿੱਚ ਭਾਸ਼ਣ ਪ੍ਰਤੀਯੋਗਿਤਾ ਕਰਾਣੀ, ਵਿਅਕਤੀ ਨਿਰਮਾਣ ਤੇ ਕਾਰਜ ਕਰਨਾ, ਸਮਾਜ ਨੂੰ ਸਵਾਵਲੰਬੀ ਬਣਾਉਣਾ, ਜ਼ਰੂਰਤਮੰਦ ਲੋਕਾਂ ਨੂੰ ਜੌਬਸ ਲਾਣੀਆਂ, ਐਸੇ ਲਗਾਤਾਰ ਕਾਰਜ ਕਰ ਰਹੀ ਹੈ। ਜਿਹੜੇ ਕੋਈ ਜ਼ਰੂਰਤਮੰਦ ਸਾਥੀ ਹੋ, ਉਹਨਾਂ ਨੂੰ ਕੋਈ ਰਾਸ਼ਨ ਪ੍ਰੋਵਾਈਡ ਕਰਾਉਣਾ, ਲਗਾਤਾਰ ਜਦੋਂ ਵੀ ਕਿਸੇ ਸਮਾਜ ਦੀ ਕੋਈ ਜ਼ਰੂਰਤ ਹੁੰਦੀ ਹੈ ਤੇ ਐਨਜੀਓ ਦੇ ਸਾਥੀ ਆਪਸ 'ਚ ਮਿਲ ਕੇ ਇਹ ਕੰਮ ਦੇ ਵਿੱਚ ਬਖੂਬੀ ਆਪਣਾ ਸਹਿਯੋਗ ਦਿੰਦੇ, ਜਿਹਦੀ ਬਦੌਲਤ ਇਹ ਕਾਰਜਕ੍ਰਮ ਲਗਾਤਾਰ ਲੰਬੇ ਸਮੇਂ ਤੋਂ ਚੱਲ ਰਿਹਾ ਹੈ।
ਸਰ, ਨੌਜਵਾਨਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ ਹੋਵੇ?
ਨੌਜਵਾਨਾਂ ਨੂੰ ਤਾਂ ਮੈਂ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਬਲੱਡ ਡੋਨੇਸ਼ਨ ਦੇ ਵਿੱਚ ਆਪਣਾ ਯੋਗਦਾਨ ਪਾਓ। ਜੋ ਤੁਸੀਂ ਆਪਣਾ ਪੰਜਾਬ ਬਚਾਉਣਾ ਚਾਹੁੰਦੇ ਹੋ ਤੇ ਆਪਣਾ ਯੋਗਦਾਨ ਤੁਹਾਨੂੰ ਪਾਉਣਾ ਪਏਗਾ, ਆਪ ਅੱਗੇ ਖੜਾ ਹੋਣਾ ਪਏਗਾ। ਹਰਿਆ ਭਰਿਆ ਪੰਜਾਬ, ਵਸਦਾ ਰਹੇ ਪੰਜਾਬ, ਹਰਿਆਲੀ ਨੂੰ ਅੱਗੇ ਲਿਆਉਣਾ ਪਏਗਾ। ਜੋ ਯੂਥ ਅੱਗੇ ਲੱਗਦਾ ਹੈ ਤਾਂ ਐਟੋਮੈਟਿਕ ਸਫਲਤਾ ਮਿਲਦੀ ਹੈ। ਯੂਥ ਦਾ ਯੋਗਦਾਨ ਜਦੋਂ ਵੀ ਕਿਸੇ ਕਾਰਜਕ੍ਰਮ 'ਚ ਹੁੰਦਾ, ਉਹ ਸਫਲਤਾ ਮਿਲਣੀ ਸੁਭਾਵਿਕ ਹੈ। ਇਸ ਲਈ ਸਾਰੇ ਯੂਥ ਅੱਗੇ ਮੇਰੀ ਬੇਨਤੀ ਹੈ ਕਿ ਤੁਸੀਂ ਇੱਦਾਂ ਦੇ ਕੰਮਾਂ ਦੇ ਵਿੱਚ ਆਪਣਾ ਯੋਗਦਾਨ ਪਾਓ। ਬਲੱਡ ਡੋਨੇਸ਼ਨ ਇੱਕ ਐਸੀ ਚੀਜ਼ ਹੈ ਜਿਹਦੇ ਦੇ ਨਾਲ ਤਿੰਨ ਬੰਦੇ ਜ਼ਿੰਦਗੀ ਬਚਾਈ, ਇੱਕ ਯੂਨਿਟ ਨਾਲ ਤਿੰਨ ਬੰਦੇ ਜ਼ਿੰਦਗੀਆਂ ਬਚਾਈ ਜਾ ਸਕਦੀਆਂ ਵਾ। ਤੁਸੀਂ ਬਲੱਡ ਡੋਨੇਸ਼ਨ ਕਰੋਗੇ ਤਾਂ ਤਿੰਨ ਲੋਕਾਂ ਦਾ ਲਾਭ ਹੋਏਗਾ। ਔਰ ਸਭ ਤੋਂ ਵੱਡੀ ਗੱਲ, ਜੋ ਤੁਸੀਂ ਬਲੱਡ ਦਿੰਦੇ ਹੋ, ਤੁਹਾਡੀ ਆਪਣੀ ਬੋਡੀ ਸੈੱਟ ਹੋ ਜਾਂਦੀ ਹੈ। ਜੋ ਬੋਡੀ ਦੇ ਵਿੱਚੋਂ ਬਲੱਡ ਨਿਕਲਦਾ ਵਾ ਤੇ 24 ਘੰਟੇ ਨਵਾਂ ਬਲੱਡ ਬਣ ਜਾਂਦਾ ਵਾ, ਤੁਹਾਡੀ ਆਪਣੀ ਫੁਰਤੀ ਆ ਜਾਂਦੀ ਹੈ, ਸਫਲਤਾ ਮਿਲਦੀ, ਤੁਹਾਡਾ ਆਪਣਾ ਮਾਹੌਲ ਅੱਛਾ ਹੋ ਜਾਂਦਾ ਵਾ। ਇਸ ਲਈ ਸਾਰੇ ਯੂਥਾਂ ਅੱਗੇ ਬੇਨਤੀ ਹੈ ਕਿ ਆਪਣਾ ਬਲੱਡ ਡੋਨੇਸ਼ਨ ਦੇ ਵਿੱਚ ਯੋਗਦਾਨ ਜ਼ਰੂਰ ਪਾਓ।
ਸਰ, ਕਿਹੜੇ ਕਿਹੜੇ ਹਸਪੀਟਲ ਤੋਂ ਅੱਜ ਟੀਮ ਪਹੁੰਚੀ ਹੈ?
ਇੱਥੇ ਜੀ ਮੋਹਨ ਦੇਈ ਹਸਪੀਟਲ ਦੀ ਟੀਮ ਪਹੁੰਚੀ ਹੈ, ਰਜਿੰਦਰ ਹਸਪੀਟਲ ਦੀ ਟੀਮ ਪਹੁੰਚੀ ਹੈ, ਭਾਟੀਆ ਡੈਂਟਲ ਦੀ ਪਹੁੰਚੀ ਹੋਈ ਹੈ, ਮਾਨਸ ਦੀ ਟੀਮ ਪਹੁੰਚੀ ਹੋਈ ਹੈ, ਕੇਪੀਐਸ ਦੀ ਟੀਮ ਪਹੁੰਚੀ ਹੋਈ ਹੈ। ਇੱਦਾਂ ਅਲੱਗ-ਅਲੱਗ ਤਕਰੀਬਨ 8-9 ਹਸਪੀਟਲਸ ਦੀ ਟੀਮ ਪਹੁੰਚੀ ਹੋਈ ਹੈ, ਜਿਹੜਾ ਆਪਣਾ ਯੋਗਦਾਨ ਪਾ ਰਹੇ ਹੈ ਔਰ ਬੜਾ ਵਧੀਆ ਇਹ ਕੈਂਪ ਚੱਲ ਰਿਹਾ ਹੈ।